ਕੋਈ ਨਹੀਂ ਬਣ ਕੇ ਆਉਣਾ ਓਏ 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 ਮਾਰੀ ਬਾਦਰੀ ਆ ਬਾਦਰੀ ਆ ਬਣਗੀ ਓ ਥੋੜੇ ਜੇ ਮਲਾ ਆਪਾਂ ਮਲੇ ਲੱਗਦੇ ਓਏ ਓਏ ਉਹ ਉੱਥੇ ਤੱਕ ਉੱਥੋਂ ਇੱਥੇ ਤੱਕ ਆ ਕੇ ਕੀ ਹੈ ਓਏ ਆ ਰਾਤ ਦੇ ਜੇਰੇ ਆ ਰਾਤ ਦੇ ਜੇਰੇ ਜੇਰੇ ਨਾ ਹਾਂ ਉਹ ਬਹੁਤ ਜਿਆਦਾ ਬੋਲੂ ਤੱਕ ਬਣਦੀ ਹੈ ਬਹੁਤ ਅੱਛਾ ਬੋਲੂ ਦਾ ਵਾੜਾ ਹੀ ਅੱਛਾ ਇਹ ਹੁਣ ਹੁਣ ਰੀਸੈਂਟਲੀ ਹੁਣ ਕਿੰਨਾ ਖੁਰ ਗਿਆ ਇੱਕਦਮ ਆਜ ਆਜ ਬਹੁਤ ਸਾਰੇ ਬੰਦੇ ਜਗਾ ਨਾ ਗੌਸ ਤੋਂ ਪੈਸੇ ਨਾਲ ਉਹ ਬੱਡੀ ਇਹਦਾ ਹੀ ਗਾਣਾ ਬੱਡੀ ਬੱਡੀ ਜਾ ਰਹੀ ਹੈ ਕਿਉਂਕਿ ਪਾਣੀ ਤੇ ਹੋਰੀ ਵਾਦਾ ਹੋ ਗਿਆ ਪਾਣੀ ਵਾਦਾ ਹੋ ਗਿਆ ਜੀ ਹਾਂ ਹਾਂ ਬਹੁਤ ਬਹੁਤ ਪਾਈ ਇਹ ਬੋਲ ਬਾਹਰ ਨਾ ਫੜ ਨਾ ਮੱਪਾ ਬਣਦੀ ਅੱਛਾ ਉਹ ਵੀ ਤਾਂ ਖੁਰ ਗਿਆ ਨਾ ਉਹ ਡੀ ਇਸ ਤੋਂ ਪਰਲੇ ਪਾਸੇ ਆਉਂਦੇ ਹਨ ਜਿਹੜਾ ਗ੍ਰੇਡ ਲੱਗੇ ਹੋਏ ਨੇ ਅੱਛਾ ਉਹ ਫੱਲੋਂ ਦੇ ਪਾਣੀ ਕਰ ਉਸ ਤਰ੍ਹਾਂ ਉਹ ਉਦਲੋਂ ਪਾਣੀ ਨੂੰ ਹਾਂਜੀ ਹਾਂਜੀ ਥੋੜਾ ਜਿਆਦਾ ਸੀਗਾ ਕੱਲ ਅਸੀਂ ਕਿਹਾ ਵੀ ਇੱਕ ਬੋਲੇ ਪਾਰੇ ਲਵਾਓ ਕੱਲ ਵੀ ਨਹੀਂ ਪਾਣੀ ਪੈਂਦੀ ਅੱਜ ਰਾਤੀ ਸਾਰੀ ਰਾਤ ਹੀ ਪੈਂਦੀ ਰਹੀ ਬਿਲਕੁਲ ਅੱਜ ਬਾਅਦ ਤੇ ਮੇਰੀ ਮਾਰ ਨਾਲ ਕਰਕੇ ਚੱਲ ਜਿੰਨਾ ਪਾਣੀ ਸਾਰਾ ਜਿਆਦਾ ਹੀ ਕਰੀ ਜਾਣਾ